ਜਦੋਂ ਭਾਈ ਲਹਿਣਾ ਜੀ ਦਾ ਸਮਾਂ ਆਇਆ, ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਆਖਿਆ, ਪਾਤਸ਼ਾਹ ਅੱਜ ਤੋਂ ਤੇਰੇ ਤੋਂ ਬਿਨਾਂ ਕਿਸੇ ਹੋਰ ਦੇ ਉੱਪਰ ਮੈਂ ਆਸ ਨਹੀਂ ਰੱਖਣੀ। ਪਾਤਸ਼ਾਹ ਤੇਰੇ ਤੇ ਭਰੋਸਾ ਐਸਾ ਬੱਝ ਗਿਆ ਹੈ, ਅੱਜ ਤੈਨੂੰ ਵੇਖਿਆ ਮੇਰਾ ਤਨ ਤੇ ਮਨ ਨਿਹਾਲ ਹੋ ਗਿਆ ਹੈ। ਪਾਤਸ਼ਾਹ ਹੁਣ ਕਿਸੇ ਉੱਪਰ ਭਰੋਸਾ ਨਹੀਂ ਰੱਖਣਾ। ਜਿਹੜੀ ਗੱਲ ਹੁਣੇ ਸੁਖਮਨੀ ਸਾਹਿਬ ਦੇ ਅੰਦਰ ਆਪਾਂ ਪੜ੍ਹ ਕੇ ਆਏ ਹਾਂ, ਪੰਜਵੇਂ ਪਾਤਸ਼ਾਹ ਵੀ ਜ਼ਿਕਰ ਕੀਤਾ, ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਉ ਜਾਏ। ਬਾਬਾ ਜੀ ਆਖਦੇ ਏਕ ਆਸ ਹਰ ਮਨ ਰੱਖੋ, ਕਿ ਬੰਦਿਆ ਤੇਰੀ ਆਸ ਇੱਕ ਦੇ ਉੱਪਰ ਹੋਵੇ, ਇੱਕ ਤੋਂ ਬਿਨਾਂ ਕਿਸੇ ਦੇ ਉੱਪਰ ਤੇਰਾ ਭਰੋਸਾ ਨਾ ਹੋਵੇ। ਹੁਣ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ। ਚਾਰ ਸੌ ਇੱਕੀ ਸਾਲ ਹੋ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਹੋਏ ਨੂੰ। ਹੁਣ ਆਪੋ ਆਪਣੇ ਹਿਰਦਿਆਂ ਵਿੱਚ ਝਾਤ ਮਾਰ ਕੇ ਵੇਖੀਏ, ਸਾਡੀ ਆਸ ਇੱਕ ਦੇ ਉੱਪਰ ਹੈ ਜਾਂ ਇੱਕ ਤੋਂ ਬਿਨਾਂ ਕਿਸੇ ਦੂਜਿਆਂ ਦੇ ਉੱਪਰ ਵੀ ਹੈ। ਦੂਜਿਆਂ ਤੇ ਆਸ ਰੱਖਣ ਵਾਲਾ ਬੰਦਾ ਕਦੇ ਵੀ ਦੁਨੀਆ ਤੋਂ ਤਰਦਾ ਨਹੀਂ। ਦੋ ਬੇੜੀਆਂ ਵਿੱਚ ਸਵਾਰ ਹੋਣ ਵਾਲਾ ਬੰਦਾ ਕਦੇ ਵੀ ਪੰਨੇ ਨਹੀਂ ਲੱਗ ਸਕਦਾ। ਇੱਥੇ ਤਾਂ ਭਾਦੋਂ ਦੇ ਮਹੀਨੇ ਵਿੱਚ ਬਾਬਾ ਜੀ ਨੇ ਸਾਨੂੰ ਸਮਝਾਇਆ ਹੈ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਬਾਬਾ ਜੀ ਆਖਦੇ ਇੱਕ ਨੂੰ ਛੱਡ ਕੇ ਦੂਜੇ ਤੇ ਪਿਆਰ ਰੱਖਿਆ, ਦੂਜੈ ਲੱਗਾ ਹੇਤ। ਜਿੰਨਾ ਮਰਜ਼ੀ ਬੰਦਿਆਂ ਸ਼ਿੰਗਾਰ ਕਰ ਲੈ, ਜਿੰਨਾ ਮਰਜ਼ੀ ਪੈਸਾ ਜੋੜ ਲੈ, ਜਿੰਨੇ ਮਰਜ਼ੀ ਸੋਹਣੇ ਕੱਪੜੇ ਪਾ ਲੈ, ਜਿੰਨਾ ਮਰਜ਼ੀ ਮਹਿੰਗਾ ਪਹਿਰਾਵਾ, ਗੋਲਡ ਚਾਂਦੀ ਜੋ ਮਰਜ਼ੀ ਪਾ ਲੈ, ਪਰ ਬਾਬਾ ਜੀ ਆਖਦੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕਿਤ, ਕਿਸੇ ਕੰਮ ਦਾ ਨਹੀਂ ਰੱਬ ਦੇ ਦਰ ਤੇ। ਕਿਉਂ? ਕਿਉਂਕਿ ਤੇਰਾ ਪਿਆਰ ਹੈ। ਏਕ ਆਸ ਹਰ ਮਨ ਰੱਖੋ, ਇੱਕ ਦੇ ਉੱਪਰ ਤੇਰਾ ਭਰੋਸਾ ਨਹੀਂ, ਤੇਰਾ ਕੀਤਾ ਹੋਇਆ ਸ਼ਿੰਗਾਰ ਵੀ ਕਿਸੇ ਕੰਮ ਦਾ ਨਹੀਂ। ਹੁਣ ਆਪੋ ਆਪਣੇ ਜੀਵਨ ਵਿੱਚ ਵੇਖੋ, ਜਿੱਥੇ ਇਹ ਸ਼ਲੋਕ ਖਤਮ ਹੁੰਦਾ ਹੈ ਨਾਲ ਅਸ਼ਟਪਦੀ ਆਰੰਭ ਹੁੰਦੀ ਹੈ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਪੜ੍ਹਦੇ ਅਸੀਂ ਸਾਰੇ ਹਾਂ ਤੇ ਫਿਰ ਵੀ ਗਿੱਟਿਆਂ ਤੇ ਧਾਗੇ ਬੰਨੇ ਹੁੰਦੇ ਨੇ। ਕਿਉਂ? ਕਿਉਂਕਿ ਬੰਦਿਆਂ ਤੇ ਭਰੋਸਾ ਹੈ, ਗੁਰੂ ਤੇ ਭਰੋਸਾ ਨਹੀਂ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਪਤਾ ਹੈ ਦੇਵਨ ਕੋ ਏਕੈ ਭਗਵਾਨ। ਫਿਰ ਵੀ ਕਿਸੇ ਦੇਹਧਾਰੀ ਦੇ ਅੱਗੇ ਝੋਲੀ ਅੱਡ ਕੇ ਬੈਠੇ ਹੁੰਦੇ ਆ ਕਿ ਸਾਨੂੰ ਆਹ ਚੀਜ਼ ਦੀ ਲੋੜ ਹੈ। ਤੇ ਗੁਰੂ ਅਰਜਨ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਬੋਲ ਕੇ ਕਹਿ ਰਹੇ ਨੇ, ਦੇਵਨ ਕੋ ਏਕੈ ਭਗਵਾਨ। ਹੁਣ ਜਾਂ ਤਾਂ ਅਸੀਂ ਪੜ੍ਹਿਆ ਨਹੀਂ, ਜੇ ਪੜ੍ਹਿਆ ਹੈ ਵਿਚਾਰਿਆ ਨਹੀਂ, ਜੇ ਵਿਚਾਰਿਆ ਹੈ ਫਿਰ ਮੰਨਿਆ ਨਹੀਂ। ਗੱਲਾਂ ਤੇ ਤਿੰਨ ਨੇ, ਜਾਂ ਪੜ੍ਹਿਆ ਨਹੀਂ ਜਾਂ ਵਿਚਾਰਿਆ ਨਹੀਂ। ਜੇ ਪੜ੍ਹ ਵੀ ਲਿਆ, ਵਿਚਾਰ ਵੀ ਲਿਆ, ਜੇ ਮੰਨਿਆ ਨਹੀਂ, ਫਿਰ ਪੜ੍ਹੇ ਤੇ ਵਿਚਾਰੇ ਦਾ ਵੀ ਕੋਈ ਫਾਇਦਾ ਨਹੀਂ। ਬਾਬਾ ਜੀ ਆਖਦੇ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਜਿਸ ਕੈ ਦੀਐ ਰਹਿ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਏ। ਬਾਬਾ ਜੀ ਆਖਦੇ, ਆਹ ਬੰਦਿਆ ਸਚਾਈ ਹੈ ਜੀਵਨ ਵਿੱਚ। ਵੇਖ, ਤੂੰ ਆਖਦਾ ਫਲਾਣੇ ਨੇ ਮੈਨੂੰ ਕੁਝ ਕਰ ਦਿੱਤਾ ਹੈ, ਤੂੰ ਆਖਦਾ ਫਲਾਣੇ ਨੇ ਮੇਰੇ ਘਰੇ ਟੂਣਾ ਕਰਤਾ, ਆਹ ਚੀਜ਼ ਕਰਤੀ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਖਦੇ, ਮਾਰੈ ਰਾਖੈ ਏਕੋ ਆਪ, ਜਿਸ ਕਾ ਸਾਹਿਬ ਡਾਢਾ ਹੋਏ, ਤਿਸਨੋ ਮਾਰ ਨਾ ਸਾਕੈ ਕੋਏ। ਤੂੰ ਆਖਦਾ ਮੇਰੇ ਨਾਲ ਆਹ ਭਾਣਾ ਵਾਪਰ ਗਿਆ, ਸਤਿਗੁਰੂ ਜੀ ਆਖਦੇ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹੱਥ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਬੰਦੇ ਦੇ ਹੱਥ ਨਹੀਂ। ਮਾਨੁਖ ਕੀ ਟੇਕ, ਬੰਦੇ ਦੀ ਟੇਕ ਲੈਣ ਦਾ, ਆਸਰਾ ਲੈਣ ਦਾ ਕੋਈ ਫਾਇਦਾ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਆਖਦੇ, ਇੱਕ ਤੇ ਭਰੋਸਾ ਰੱਖ ਜਿਹੜਾ ਸਾਰਿਆਂ ਦੇ ਵਿੱਚ ਹੈ, ਉਹਦੇ ਤੇ ਭਰੋਸਾ ਰੱਖ ਜਿਹੜਾ ਕਣ ਕਣ ਦੇ ਵਿੱਚ ਮੌਜੂਦ ਹੈ। ਸਤਿਗੁਰੂ ਜੀ ਆਖਦੇ, ਬੰਦਿਆਂ ਤੇ ਰੱਖਿਆ ਹੋਇਆ ਭਰੋਸਾ ਤੇਰਾ ਟੁੱਟ ਸਕਦਾ ਹੈ। ਕਿਸੇ ਦੇਹਧਾਰੀ ਤੇ ਭਰੋਸਾ ਰੱਖਿਆ, ਅੱਜ ਦੁਨੀਆ ਵਿੱਚ ਹੈ, ਕੱਲ੍ਹ ਨੂੰ ਦੇਹ ਦਾ ਸਮਾਂ ਪੂਰਾ ਹੋਇਆ ਉਹ ਜਾ ਸਕਦਾ ਹੈ। ਕਿੰਨੇ ਲੋਕ ਨੇ ਜਿਨ੍ਹਾਂ ਨੇ ਦੇਹ ਤੇ ਭਰੋਸਾ ਰੱਖਿਆ, ਕਿਸੇ ਬੰਦੇ ਤੇ ਭਰੋਸਾ ਰੱਖਿਆ, ਕਈ ਵਾਰ ਪਤਾ ਲੱਗਦਾ ਉਹ ਬੰਦਾ ਆਪ ਹੀ ਕਿੱਡਾ ਵੱਡਾ ਕਰਪਟ ਸੀ। ਕਿੰਨੇ ਐਸੇ ਗੁਰੂ ਬਣ ਕੇ ਦੁਨੀਆ ਵਿੱਚ ਆਏ ਜਿਨ੍ਹਾਂ ਨੇ ਆਪਣਾ ਨਾਮ ਜਪਾਇਆ, ਕੰਨਾਂ ਵਿੱਚ ਮੰਤਰ ਦਿੱਤੇ, ਤੇ ਬਾਅਦ ਵਿੱਚ ਪਤਾ ਲੱਗਾ ਇਹ ਬਾਬੇ ਤੇ ਵੱਡੇ ਵੱਡੇ ਬਲਾਤਕਾਰੀ ਸਨ। ਬਾਅਦ ਵਿੱਚ ਪਤਾ ਲੱਗਾ ਇਹ ਤਨ ਦਾ ਵਪਾਰ ਕਰਨ ਵਾਲੇ ਸਨ। ਬਾਅਦ ਵਿੱਚ ਪਤਾ ਲੱਗਾ ਇਹਨਾਂ ਤੇ ਲੱਖਾਂ ਦੀ ਠੱਗੀ ਦੇ ਇਲਜ਼ਾਮ ਲੱਗੇ ਹੋਏ ਨੇ। ਬਾਅਦ ਵਿੱਚ ਪਤਾ ਲੱਗਾ ਇਹਨਾਂ ਨੇ ਲੋਕਾਂ ਨੂੰ ਮਾਰ ਮਾਰ ਕੇ ਕਿੰਨਿਆਂ ਨੂੰ ਇਸੇ ਤਰ੍ਹਾਂ ਤੋਰ ਦਿੱਤਾ ਹੈ। ਤੇ ਅੱਜ ਪਤਾ ਲੱਗਾ ਫਿਰ ਹਿਰਦੇ ਨੂੰ ਸੱਟ ਵੱਜੀ। ਬਾਬਾ ਜੀ ਆਖਦੇ, ਦੁਨੀਆ ਦੇ ਦੇਹਧਾਰੀਆਂ ਤੇ ਟੇਕ ਰੱਖੇਗਾ ਤੂੰ ਭਟਕ ਸਕਦਾ ਹੈ। ਇਸੇ ਕਰਕੇ ਏਕ ਆਸ ਹਰ ਮਨ ਰੱਖੋ, ਇੱਕ ਤੇ ਆਸ ਰੱਖ ਜਿਹੜੀ ਆਸ ਕਦੇ ਭਾਈ ਲਹਿਣੇ ਨੇ ਰੱਖੀ ਸੀ। ਭਾਈ ਲਹਿਣੇ ਆਖਿਆ, ਬਾਬਾ ਮੈਂ ਦੁਨੀਆ ਵਿੱਚ ਬੜਾ ਭਟਕਿਆ, ਬੜੀਆਂ ਜਗ੍ਹਾ ਤੇ ਗਿਆ, ਪਰ ਅੱਜ ਤੇਰੇ ਚਰਨਾਂ ਵਿੱਚ ਆਇਆ, ਤੂੰ ਰੱਬ ਦੇ ਨਾਲ ਜੋੜ ਦਿੱਤਾ। ਪਾਤਸ਼ਾਹ ਹੁਣ ਕਿਸੇ ਦੇ ਉੱਪਰ ਟੇਕ ਨਹੀਂ ਰੱਖਣੀ। ਗੁਰੂ ਨਾਨਕ ਸਾਹਿਬ ਮਹਾਰਾਜ ਉਸੇ ਭਾਈ ਲਹਿਣੇ ਨੂੰ ਹਿੱਕ ਦੇ ਨਾਲ ਲਾ ਕੇ ਆਖਿਆ ਸੀ, ਲਹਿਣਿਆ ਹੁਣ ਤੂੰ ਲਹਿਣਾ ਨਹੀਂ, ਤੂੰ ਗੁਰੂ ਨਾਨਕ ਦੇ ਸਰੀਰ ਦਾ ਅੰਗ ਬਣ ਗਿਆ ਹੈ। ਉਹ ਅੰਗ ਤਾਂ ਬਣੇ ਕਿਉਂਕਿ ਉਹਨਾਂ ਨੇ ਗੁਰੂ ਦੇ ਹੁਕਮ ਨੂੰ ਮੰਨਿਆ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਉਹਨਾਂ ਨੇ ਹੁਕਮ ਮੰਨਿਆ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਰੱਬ ਦੀ ਭਗਤੀ ਕੀਤੀ ਤੇ ਤਾਂ ਗੁਰੂ ਨਾਨਕ ਦੇ ਸਰੀਰ ਦਾ ਅੰਗ ਬਣੇ। ਹੁਣ ਅਸੀਂ ਸਾਰੇ ਵੀ ਗੁਰੂ ਦੇ ਦਰ ਤੇ ਪ੍ਰਵਾਨ ਹੋ ਸਕਦੇ ਹਾਂ ਜੇ ਗੁਰੂ ਦਾ ਹੁਕਮ ਮੰਨੀਏ। ਸਾਨੂੰ ਗੁਰੂ ਦਾ ਕੀ ਹੁਕਮ ਹੈ? ਸਾਨੂੰ ਹੁਕਮ ਹੈ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਸਾਨੂੰ ਬਾਬਾ ਜੀ ਹੁਕਮ ਕੀਤਾ, ਜੇ ਤੂੰ ਆਪਣੇ ਆਪ ਨੂੰ ਸਿੱਖ ਅਖਵਾਉਂਦਾ ਹੈ ਫਿਰ ਜ਼ਿੰਦਗੀ ਅੰਦਰ ਅੰਮ੍ਰਿਤ ਵੇਲਾ ਸੰਭਾਲਿਆ ਕਰ, ਅੰਮ੍ਰਿਤ ਵੇਲੇ ਉੱਠਿਆ ਕਰ, ਇਸ਼ਨਾਨ ਕਰਿਆ ਕਰ, ਬਾਣੀ ਦਾ ਪਾਠ ਕਰਿਆ ਕਰ, ਗੁਰੂ ਦੇ ਦਰਸ਼ਨ ਦੀਦਾਰੇ ਕਰਿਆ ਕਰ, ਕਿਰਤ ਵਿਹਾਰ ਕਰਦਿਆਂ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਆਪਣੀ ਕਿਰਤ ਵਿਹਾਰ ਕਰਦਿਆਂ ਵੀ ਰੱਬ ਰੱਬ ਕਰਿਆ ਕਰ, ਤੂੰ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇਂਗਾ। ਸਾਨੂੰ ਵੀ ਪਾਤਸ਼ਾਹ ਨੇ ਇਹ ਉਪਦੇਸ਼ ਦਿੱਤਾ ਹੈ।